ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਕਿਸਾਨ ਆਗੂ ਗੁਰਨਾਮ ਚੜੂਨੀ ਨੇ ਸਰਕਾਰੀ ਅਧਿਕਾਰੀ ਦੇ ਥੱਪੜ ਜੜ ਦਿੱਤਾ। ਤਾਂ ਫੂਡ ਸੇਫਟੀ ਡਿਪਾਰਟਮੈਂਟ ਦੇ DFC ਦੇ ਦਰਅਸਲ ਥੱਪੜ ਹੈ ਜਿਹੜਾ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਦੇ ਵੱਲੋਂ ਜੜ ਦਿੱਤਾ ਜਾਂਦਾ। ਤਾਂ ਬਿਲਕੁਲ ਹਰਿਆਣੇ ਦੇ ਨਾਲ ਸੰਬੰਧ ਰੱਖਦੇ ਨੇ ਤੇ ਇਸ ਦੇ ਨਾਲ ਹੀ BKU ਦੇ ਪ੍ਰਧਾਨ ਵੀ ਦੱਸੇ ਜਾ ਰਹੇ ਨੇ। ਤਾਂ ਝੋਨੇ ਦੀ ਲਿਫਟਿੰਗ ਨੂੰ ਲੈ ਕੇ ਇਹ ਸਮੱਸਿਆ ਸੀ ਜਿਹੜੀ ਇਹਨਾਂ ਨੂੰ, ਔਰ ਲਗਾਤਾਰ ਮਿਨੀ ਸਕੱਤਰੇਤ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਤਾਂ ਜਦੋਂ ਸਰਕਾਰੀ ਅਧਿਕਾਰੀ ਤੇ ਗੁਰਨਾਮ ਸਿੰਘ ਚੜੂਨੀ ਦੇ ਵਿਚਾਲੇ ਬਹਿਸ ਹੁੰਦੀ ਹੈ ਤਾਂ ਬਹਿਸ ਇਸ ਕਦਰ ਵੱਧ ਜਾਂਦੀ ਹੈ ਕਿ ਉਸ ਤੋਂ ਬਾਅਦ ਗੁਰਨਾਮ ਸਿੰਘ ਚੜੂਨੀ ਨੇ ਜਿਹੜੇ ਉਹ ਆਪੇ ਤੋਂ ਬਾਹਰ ਹੋ ਜਾਂਦੇ ਨੇ ਤੇ ਸਰਕਾਰੀ ਅਧਿਕਾਰੀ ਦੇ ਥੱਪੜ ਤੱਕ ਜੜ ਦਿੱਤਾ ਜਾਂਦਾ ਹੈ। ਇੱਕ ਵਾਰ ਪਹਿਲਾਂ ਤੁਹਾਨੂੰ ਵੀਡੀਓ ਦਿਖਾ ਦਿੰਨੇ ਆ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੁਰਨਾਮ ਸਿੰਘ ਚੜੂਨੀ ਨੇ ਜਿਹੜੇ ਸਰਕਾਰੀ ਅਧਿਕਾਰੀ ਦੇ ਮੂੰਹ ਦੇ ਉੱਤੇ ਥੱਪੜ ਤੱਕ ਮਾਰ ਦਿੰਦੇ ਨੇ। ਤਾਂ ਉਸ ਤੋਂ ਬਾਅਦ ਮਾਹੌਲ ਹੈ ਜਿਹੜਾ ਗਹਿਮੋ ਗਹਿਮੀ ਦਾ ਬਣ ਜਾਂਦਾ ਹੈ।
एक मिनट, एक मिनट। ਮੁਰਦਾਬਾਦ! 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 ਮੁਰਦਾਬਾਦ!
ਮੁਰਦਾਬਾਦ!
ਆਗ ਲੱਗ ਗਈ ਜੀ, ਮਾਲੀ ਬਾਤ
ਆਗ ਲੱਗ ਰਹੀ ਹੈ, ਆਗ ਲੱਗ ਰਹੀ ਹੈ, ਆਗ ਲੱਗ ਰਹੀ ਹੈ। ਕੁਰੂਕਸ਼ੇਤਰ ਪ੍ਰਸ਼ਾਸਨ ਮੁਰਦਾਬਾਦ! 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 ਕੁਰੂਕਸ਼ੇਤਰ ਪ੍ਰਸ਼ਾਸਨ ਮੁਰਦਾਬਾਦ! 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 ਕੁਰੂਕਸ਼ੇਤਰ ਡੀਵਾਸੀ ਮੁਰਦਾਬਾਦ! ਮੁਰਦਾਬਾਦ! ਕੁਰੂਕਸ਼ੇਤਰ ਡੀਵਾਸੀ ਮੁਰਦਾਬਾਦ!